ਦੋਸਤੋ, ਤੁਸੀਂ ਦੇਖ ਰਹੇ ਹੋ KATWAL INFO HUB channel ਤੇ ਮੈਂ ਹਾਂ ਤੁਹਾਡਾ ਹੋਸਟ ਨਰਿੰਦਰ ਸਿੰਘ ਕਟਵਾਲ। ਦੋਸਤੋ, ਜਿਸ ਤਰ੍ਹਾਂ ਅਸੀਂ ਆਪਣੇ ਆਸ-ਪਾਸ ਦੇਖ ਰਹੇ ਹਾਂ ਕਿ ਗਰਮੀ ਦਾ ਟੈਂਪਰੇਚਰ ਬਹੁਤ ਜ਼ਿਆਦਾ ਚੜ੍ਹਦਾ ਜਾ ਰਿਹਾ ਹੈ, ਦਿਨ ਬ ਦਿਨ ਗਰਮੀ ਪੈ ਰਹੀ ਹੈ। ਥੋੜ੍ਹੀ ਜਿਹੀ ਬਾਰਿਸ਼ ਪੈਂਦੀ ਜ਼ਰੂਰ ਹੈ, ਪਰ ਉਹ ਗਰਮੀ ਨੂੰ ਜ਼ਿਆਦਾ ਇਨਕਰੀਜ਼ ਕਰ ਦਿੰਦੀ ਹੈ। ਦੋਸਤੋ, ਸਾਨੂੰ ਸਮੇਂ-ਸਮੇਂ ਸਿਰ ਇਹਨਾਂ ਚੀਜ਼ਾਂ ਤੋਂ ਬਚਣ ਵਾਸਤੇ ਕੁਛ ਉਪਾਅ ਕਰਨੇ ਚਾਹੀਦੇ ਨੇ। ਤੁਸੀਂ ਅਕਸਰ ਦੇਖਿਆ ਹੋਵੇਗਾ, ਰੋਡ ਦੇ ਉੱਤੇ ਨਾਰੀਅਲ ਪਾਣੀ ਦੇ ਸਟਾਲਸ ਲੱਗੇ ਹੁੰਦੇ ਨੇ, ਤੁਸੀਂ ਉੱਥੋਂ ਨਾਰੀਅਲ ਪਾਣੀ ਫਰੈਸ਼ ਪੀ ਸਕਦੇ ਹੋ। ਦੂਸਰਾ, ਗੰਨੇ ਦਾ ਰਸ ਗਰਮੀ ਦੇ ਵਿੱਚ ਬੜੀ ਵੱਡੀ ਨਿਆਮਤ ਹੈ। ਇਹ ਗੰਨੇ ਦੇ ਰਸ ਦਾ ਸੇਵਨ ਕਰੋ, ਇਹ ਤੁਹਾਡੇ ਲੀਵਰ ਨੂੰ ਵੀ ਠੀਕ ਰੱਖਦਾ ਹੈ, ਤੁਹਾਡਾ ਟੈਂਪਰੇਚਰ ਠੀਕ ਰੱਖਦਾ ਹੈ, ਤੁਹਾਡੀ ਬਾਡੀ ਦੇ ਵਿੱਚੋਂ ਸਾਰੀ ਗਰਮੀ ਕੱਢ ਦਿੰਦਾ ਹੈ। ਤਾਂ ਇਹ ਗਰਮੀ 'ਚ ਇੱਕ ਵਰਦਾਨ ਹੀ ਸਮਝੋ। ਉਸ ਤੋਂ ਬਾਅਦ ਤੁਸੀਂ ਦੋਸਤੋ ਨਿੰਬੂ ਪਾਣੀ ਦੀ ਸਕੰਜਵੀ ਪੀ ਸਕਦੇ ਹੋ, ਕੋਈ ਸ਼ਰਬਤ ਪੀ ਸਕਦੇ ਹੋ। ਉਹਦੇ ਨਾਲ ਵੀ ਤੁਹਾਡੀ ਜਿਹੜੀ ਡੀਹਾਈਡਰੇਸ਼ਨ ਦਾ ਨਹੀਂ ਹੋਏਗੀ ਤੁਹਾਨੂੰ ਔਰ ਤੁਹਾਡੀ ਬਾਡੀ ਠੀਕ ਠਾਕ ਰਹੇਗੀ। ਔਰ ਦੋਸਤੋ, ਇਹਦੇ ਵਿੱਚ ਤੁਸੀਂ ਸਭ ਤੋਂ ਜ਼ਿਆਦਾ ਜਿਹੜੀ ਚੀਜ਼ ਧਿਆਨ ਰੱਖਣ ਵਾਲੀ ਹੈ ਕਿ ਜੇ ਤੁਸੀਂ ਘਰ 'ਚ ਹੋ ਤਾਂ ਕਤੀਰਾ ਗੂੰਦ ਦਾ ਇਸਤੇਮਾਲ ਕਰੋ। ਕਤੀਰਾ ਗੂੰਦ ਗਰਮੀਆਂ ਲਈ ਬਹੁਤ ਵਰਦਾਨਦਾਇਕ ਚੀਜ਼ ਹੈ। ਕਤੀਰਾ ਗੂੰਦ ਤੁਹਾਡੀ ਬਾਡੀ ਦੇ ਵਿੱਚ ਬਹੁਤ ਜ਼ਿਆਦਾ ਫਾਇਦਾ ਕਰਦੀ ਹੈ। ਸਭ ਤੋਂ ਜ਼ਿਆਦਾ ਫਾਇਦਾ ਇਹ ਹੁੰਦਾ ਹੈ ਕਿ ਤੁਸੀਂ ਆਪਣੀ ਗਰਮੀ ਤੋਂ ਬਚਾਅ ਤਾਂ ਕਰ ਹੀ ਰਹੇ ਹੋ, ਕਤੀਰਾ ਗੂੰਦ ਨਾਲ ਤੁਹਾਡੇ ਜੁਆਇੰਟਸ ਦੇ ਵਿੱਚ ਜੋ ਗੁੱਦਾ ਹੁੰਦਾ ਹੈ, ਉਹ ਉਹਦੇ 'ਚ ਉਸ ਦਾ ਵਾਧਾ ਹੁੰਦਾ ਹੈ, ਗਰੀਸ ਵੱਧ ਜਾਂਦੀ ਹੈ ਉਹਦੀ। ਅਤੇ ਦੂਸਰਾ ਇੱਕ ਹੋਰ ਹੈ ਕਿ ਤੁਸੀਂ ਜਦੋਂ ਵੀ ਕਿਤੇ ਆਪਣਾ ਕੰਮ ਦਾ ਪਲਾਨ ਕਰਦੇ ਹੋ ਤਾਂ ਆਪਣੇ ਡੇ ਸ਼ਡਿਊਲ ਨੂੰ ਇਸ ਹਿਸਾਬ ਨਾਲ ਪਲਾਨ ਕਰੋ ਕਿ ਤੁਸੀਂ ਇੱਕ ਵਜੇ ਤੋਂ ਪਹਿਲਾਂ ਪਹਿਲਾਂ ਜੋ ਵੀ ਕੰਮ ਕਰਦੇ ਹੋ, ਜਾਂ ਜੇ ਤੁਸੀਂ ਘਰ ਹੋ ਤਾਂ ਘਰ ਆ ਜਾਓ, ਦਫ਼ਤਰ ਹੋ ਤਾਂ ਦਫ਼ਤਰ ਆ ਜਾਓ। ਤੁਸੀਂ ਇੱਕ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਕੋਸ਼ਿਸ਼ ਕਰੋ ਕਿ ਐਸੇ ਤਾਪਮਾਨ, ਐਸੇ ਏਰੀਏ ਦੇ ਵਿੱਚ ਰਹੋ ਕਿ ਜਿੱਥੇ ਤਾਪਮਾਨ ਤੁਹਾਡੀ ਸਿਹਤ ਦੇ ਅਨੁਕੂਲ ਹੋਏ, ਮਤਲਬ ਤੁਸੀਂ ਏ ਸੀ ਥੱਲੇ ਬੈਠੋ, ਪੱਖੇ ਥੱਲੇ ਬੈਠੋ। ਅਤੇ ਉਹਦੇ ਬਾਅਦ ਤੁਸੀਂ ਚਾਰ, ਸਾਢੇ ਚਾਰ, ਪੰਜ ਵਜੇ ਤੋਂ ਬਾਅਦ ਕੋਈ ਵੀ ਜਿਹੜਾ ਕੰਮ ਕਰਨਾ ਉਹਨੂੰ ਪਲਾਨ ਕਰੋ, ਕਿਉਂਕਿ ਗਰਮੀ ਦੀ ਲੂ ਦਾ ਸਭ ਤੋਂ ਜ਼ਿਆਦਾ ਜਿਹੜਾ ਅਸਰ ਹੁੰਦਾ ਹੈ ਉਹ ਤਕਰੀਬਨ ਸਾਢੇ ਬਾਰਾਂ, ਇੱਕ ਵਜੇ ਤੋਂ ਲੈ ਕੇ ਪੰਜ ਵਜੇ ਤੱਕ ਜ਼ਿਆਦਾ ਹੁੰਦਾ। ਉਸ ਤੋਂ ਬਾਅਦ ਮੌਸਮ ਠੰਡਾ ਹੋ ਜਾਂਦਾ ਔਰ ਇਹ ਲੂ ਜਿਹੜੀ ਹੈ ਤੁਹਾਨੂੰ ਕਈ ਭਿਆਨਕ ਰੋਗਾਂ ਤੋਂ ਬਚਾ ਸਕਦੀ ਹੈ। ਤੁਸੀਂ ਦੇਖਿਆ ਹੋਵੇਗਾ, ਲੂ ਲੱਗਣ ਨਾਲ ਬਹੁਤ ਸਾਰੇ ਲੋਕਾਂ ਦੀ ਮੌਤ ਵੀ ਹੋ ਜਾਂਦੀ ਹੈ। ਔਰ ਹੌਸਪੀਟਲ ਦੇ ਵਿੱਚ ਦਿਨ ਬ ਦਿਨ ਡੀਹਾਈਡਰੇਸ਼ਨ ਦੇ ਕੇਸ ਵੱਧ ਰਹੇ ਨੇ, ਕਿਉਂਕਿ ਲੋਕ ਪਾਣੀ ਦਾ ਇਸਤੇਮਾਲ ਓਨਾ ਨਹੀਂ ਕਰ ਰਹੇ ਜਿੰਨਾ ਕਰਨਾ ਚਾਹੀਦਾ। ਸਾਨੂੰ ਗਰਮੀ ਦੇ ਵਿੱਚ ਭਾਰੀ ਮਾਤਰਾ ਦੇ ਵਿੱਚ ਪਾਣੀ ਪੀਣਾ ਚਾਹੀਦਾ, ਇਹੀ ਪਾਣੀ ਸਾਨੂੰ ਬਚਾਉਂਦਾ ਹੈ। ਇਸ ਤੋਂ ਇਲਾਵਾ ਤੁਸੀਂ ਤਰਾਂ, ਖੀਰੇ, ਚੁਕੰਦਰ, ਇਹ ਸੈਲਡ ਦਾ ਸੇਵਨ ਕਰੋ ਤਾਂ ਕਿ ਤੁਹਾਡੀ ਬਾਡੀ 'ਚ ਫਾਈਬਰ ਵਧੇ, ਤੁਹਾਡੀ ਬਾਡੀ ਦਾ ਟੈਂਪਰੇਚਰ ਮੇਨਟੇਨ ਰਹੇ ਔਰ ਇਹਦੇ ਨਾਲ ਤੁਹਾਡੀ ਸਿਹਤ ਵੀ ਠੀਕ ਰਹੇਗੀ। ਗਰਮੀਆਂ ਦੇ ਵਿੱਚ ਅਸੀਂ ਜ਼ਿਆਦਾਤਰ ਕੋਸ਼ਿਸ਼ ਕਰਦੇ ਹਾਂ ਕਿ ਮਤਲਬ ਰੋਡ 'ਤੇ ਜਾਂਦੇ ਜਾਂਦੇ ਸਾਨੂੰ ਕੋਈ ਪਿਆਸ ਲੱਗੇ ਤਾਂ ਅਸੀਂ ਕੋਲਡ ਡਰਿੰਕ ਲੈ ਲੈਂਦੇ ਹਾਂ। ਕੋਲਡ ਡਰਿੰਕ ਤੋਂ ਪਰਹੇਜ਼ ਕਰੋ, ਕੋਲਡ ਡਰਿੰਕ ਮਾੜਾ। ਤੁਸੀਂ ਉਹਦੀ ਬਜਾਏ ਗੰਨੇ ਦਾ ਜੂਸ ਪੀਓ, ਨਾਰੀਅਲ ਪਾਣੀ ਫਰੈਸ਼ ਪੀਓ, ਨਿੰਬੂ ਪਾਣੀ ਪੀਓ। ਅੱਜ ਕੱਲ੍ਹ ਤਾਂ ਨਿੰਬੂ ਪਾਣੀ ਦੇ ਵੀ ਸਟਾਲ ਕਾਫੀ ਲੱਗੇ ਹੋਏ ਨੇ ਸ਼ਹਿਰਾਂ ਦੇ ਵਿੱਚ, ਰੇਹੜੀਆਂ ਲੱਗੀਆਂ ਹੋਈਆਂ ਨੇ।
ਔਰ ਤੁਸੀਂ ਗਰਮੀ ਦੇ ਵਿੱਚ ਆਪਣਾ ਪੂਰਨ ਤੌਰ 'ਤੇ ਖਿਆਲ ਰੱਖੋ, ਕਿਉਂਕਿ ਗਰਮੀ ਦੇ ਵਿੱਚ ਅਕਸਰ ਦੇਖਿਆ ਜਾਂਦਾ ਹੈ ਕਿ ਕਈ ਲੋਕਾਂ ਨੂੰ ਪਿਗਮੈਂਟੇਸ਼ਨ ਬਹੁਤ ਹੋ ਜਾਂਦੀ ਹੈ, ਮਤਲਬ ਉਹਦੇ 'ਚ ਕਾਫੀ ਚ- ਚਿਹਰਾ ਖਰਾਬ ਹੋ ਜਾਂਦਾ, ਛਾਈਆਂ ਪੈ ਜਾਂਦੀਆਂ। ਗਰਮੀ ਕਰਕੇ ਬਹੁਤ ਸਕਿਨ ਨੂੰ ਬਹੁਤ ਨੁਕਸਾਨ ਪਹੁੰਚਦਾ। ਤਾਂ ਆਪਣੀ ਸਕਿਨ ਨੂੰ ਸੇਫ ਰੱਖੋ। ਧੰਨਵਾਦ ਦੋਸਤੋ।